ਕਿੱਡੇ ਕਿੱਡੇ ਭਾਈ ਆ ਗਏ, ਆਪਦਾ ਹੀ ਸੀਤਾ ਬੈਗ ਫੁਕਰੀ ਮਾਰਨ ਨੂੰ ਲੈ ਲੈ। ਹਾਏ ਹਾਏ, ਇਹ ਦੋਵਾਂ ਦੀ ਇੱਕੋ ਜਿੰਨੀ ਸਟੱਡੀ ਆ ਲਗਭਗ, ਬਹੁਤ ਜ਼ਿਆਦੀ ਦੋਵਾਂ ਦੀ ਸਟੱਡੀ।
ਤੂੰ ਬੈਗ ਸਾਡਾ ਦੇਖ।
ਇੱਧਰ ਬੇੜਾ ਗਰਕ ਹੋਇਆ ਪਿਆ, ਬਸ ਬੇੜਾ ਗਰਕ ਹੀ ਹੋ ਗਿਆ, ਪੜਨਾ ਨਹੀਂ।
3600 ਪਾਸੇ ਧਾਗਾ ਪਾਉਣਾ ਪੈ ਰਿਹਾ।
ਸਮਝ ਸਾਰਾ ਕੁਝ ਆਉਂਦਾ ਮੈਨੂੰ, ਐਡੀ ਮੈਂ ਕੋਈ ਕਾਕੀ ਨਹੀਂ ਗੀ।
ਨਾਟ ਕਾਕੀ, ਹਰਜੀਤੀ ਹਰਜੀਤੀ।
ਆਪਦੇ ਦਾਜ ਦੇ
ਐ ਭਾਊ, ਇਹਦਾ ਮੈਨੂੰ ਲੱਗਦਾ ਬੁੜੀ ਪੱਟ ਲਿਆ ਅਮਰੀਕਾ ਵਾਲੀ ਉਹਨਾਂ ਦੀ, ਜਿਹੜੀ ਹੱਥ ਖੜਾ ਕਰਕੇ ਖੜੀ ਹੁੰਦੀ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐ ਭਾਊ, ਇਹਦਾ ਮੈਨੂੰ ਲੱਗਦਾ ਬੁੜੀ ਪੱਟ ਲਿਆ ਅਮਰੀਕਾ ਵਾਲੀ ਉਹਨਾਂ ਦੀ, ਜਿਹੜੀ ਹੱਥ ਖੜਾ ਕਰਕੇ ਖੜੀ ਹੁੰਦੀ ਆ।
ਅਗਲੇ ਪੱਕੇ ਪੁੱਕੇ ਹੋਏ ਹੋਣੇ ਅਮਰੀਕਾ 'ਚ, ਤਾਂ ਹੀ ਲਾਇਆ ਅਗਲੇ, ਐਂ ਹੀ ਲਾਉਂਦੇ ਬਾਈ, ਪੰਜਾਬੀ ਦਾ ਕੰਮ ਹੀ ਐਵੇਂ ਦੇ। ਚੱਕ ਲਿਆ ਉੱਥੇ ਅਮਰੀਕਾ 'ਚ, ਅਮਰੀਕਾ 'ਚ ਚੱਕ ਲਿਆ।
ਅਗਲੇ ਨੇ ਬਾਈ ਅਮਰੀਕਾ ਜਾ ਕੇ ਪਤਾ ਕਿੱਦਾਂ ਗਿਆ ਹੋਣਾ ਸ਼ਾਹ।
ਡਰੱਗ ਵਰਗੇ ਮਿੱਤਰਾਂ ਦੇ ਲੱਛਣ ਸਮੱਗ ਵਰਗੇ, ਤੇਰਾ ਲੱਗੇ ਜਦੋਂ ਸਿਰਾ ਉਹੀ ਮਿੱਤਰਾਂ ਦਾ ਡੇਰਾ, ਬੜੇ ਔਖੇ ਮੇਰੇ ਨੀਲੀਆਂ ਸੁਆਬ ਵਰਗੇ। ਸਿੱਧਾ ਵੱਜੀ ਰਾਤ ਜਾ ਕੇ ਸੂਬੇਦਾਰ ਤੂੰ ਕਹਿੰਦਾ ਕਿਵੇਂ ਆਇਆ ਜੱਟਾ ਬਿਨਾਂ ਸੱਤ ਬਹਿਣ ਤੋਂ। ਮੈਂ ਕਿਹਾ ਸੀ ਨੀ ਐਮਬੈਸੀਆਂ 'ਚ ਵੀਜ਼ਾ ਮੰਗਿਆ, ਕਿੱਥੋਂ ਲੱਗ ਆਇਆ ਸੌਖਾ।
ਕੋਚ ਸਾਹਿਬ ਆਪ ਮੂਹਰੇ ਹੋਏ ਹੋਏ ਨੇ। ਕੋਚ ਸਾਹਿਬ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਇਹਨੂੰ ਦਿਖਦਾ ਵਿਆਹ ਨਹੀਂਗਾ।
ਕਹਿੰਦੀ 3600 ਪਾਸੇ ਧਾਗਾ ਪਾਉਣਾ ਪੈ ਰਿਹਾ।
ਸਮਝ ਸਾਰਾ ਕੁਝ ਆਉਂਦਾ ਮੈਨੂੰ, ਐਡੀ ਮੈਂ ਕੋਈ ਕਾਕੀ ਨਹੀਂ ਗੀ।
ਨਾਟ ਕਾਕੀ, ਹਰਜੀਤੀ ਹਰਜੀਤੀ।
ਆਪਦੇ ਦਾਜ ਦੇ ਸਾਰੇ ਸੈੱਟ ਨੇ ਆਪ ਕੱਢੇ ਸੀ।
ਹੈਂ?
ਹਾਂ, ਘੁੱਗੀਆਂ ਤੋਤੇ
ਐ ਝੂਠ ਤੈਨੂੰ ਕਿੰਨੇ ਦੇ ਮੰਮੀ ਨੇ ਦੱਸਿਆ ਨਾ ਕਿਸੇ ਨੇ ਵੇਖਿਆ ਕੱਢਦੀ ਨੂੰ?
ਜਿਹੜੀ ਪਹਿਲਾਂ ਸਿਲਾਈ ਮਸ਼ੀਨ ਸੀ ਨਾ, ਉਹਦੇ ਤੇ ਮੰਮੀ ਨੇ ਕੱਢੇ, ਇਹ ਨਹੀਂ ਕਢਾਈ।
ਮੰਮੀ ਕੋਲ ਪਹਿਲਾਂ ਹੀ ਪੈਰਾਂ ਵਾਲੀ ਮਸ਼ੀਨ ਹੈਗੀ ਸੀ Guggu.
ਸਿਲਾਈ ਵਾਲੀ ਮਸ਼ੀਨ।
ਸਵਾਹ ਹੈਗੀ, ਇਹਨਾਂ ਨੇ ਪੈਰ ਕਦੇ ਜ਼ਿੰਦਗੀ 'ਚ ਆਪਣੇ
ਸੀ ਪੈਰ ਮੇਰੇ ਰਾਣੀ ਲੈ ਗਈ ਸੀ ਤੇ ਰਾਣੀ ਨੇ ਗਾਂਹ ਦੇ ਦਿੱਤੇ।
ਆ ਕਿਹਦੇ ਪੈਰ ਆ?
ਪੈਰ ਵੀ ਐਡੇ ਭਾਰੇ ਸੀ।
ਮੰਮੀ ਨੂੰ ਤਾਂ
ਕਿੱਡੇ ਕਿੱਡੇ ਭਾਈ ਆ ਗਏ, ਆਪਦਾ ਹੀ ਸੀਤਾ ਬੈਗ ਫੁਕਰੀ ਮਾਰਨ ਨੂੰ ਲੈ ਲੈ। ਹਾਏ ਹਾਏ,
ਤੂੰ ਬੈਗ ਸਾਡਾ ਦੇਖ ਤਾਂ ਸਹੀ, ਤੂੰ ਸਾਡਾ ਬੈਗ ਵੇਖ। ਸਾਰੇ ਲੁਧਿਆਣੇ ਚ ਅਗਲੇ ਨੇ ਵਾਰ-ਵਾਰ ਪੁੱਛਿਆ, ਸਟੱਫ ਹੀ ਬੜਾ ਵਧੀਆ, ਕਿੱਥੋਂ ਲਿਆਂਦਾ ਕਹਿੰਦੇ ਬੈਗ।
ਵਾਹ, ਦੋਵੇਂ ਭੈਣਾਂ ਖੜੇ ਇੱਕੋ ਜਿੱਕੀਆਂ।
ਤੂੰ ਸਾਨੂੰ ਨਜ਼ਰ ਲਾਉਣੀ ਆਵੇ, ਤੂੰ ਸਾਨੂੰ ਨਜ਼ਰ ਲਾਉਣੀ ਆ। ਹਾਂ, ਇੱਕੋ ਜਿਹੀ।
ਇਹ ਦੋਵਾਂ ਦੀ ਇੱਕੋ ਜਿੰਨੀ ਸਟੱਡੀ ਆ ਲਗਭਗ, ਬਹੁਤ ਜ਼ਿਆਦੀ ਦੋਵਾਂ ਦੀ ਸਟੱਡੀ। ਇੱਧਰ ਬੇੜਾ ਗਰਕ ਹੋਇਆ ਪਿਆ, ਬਸ ਬੇੜਾ ਗਰਕ ਹੀ ਹੋ ਗਿਆ, ਪੜਨਾ ਨਹੀਂ।
ਤੇ ਭੈਣਾਂ ਤੇਰੀਆਂ ਤਾਂ ਮਾਸਟਰ ਤੱਕ ਪੜੀਆਂ, ਤੂੰ ਕੀ ਪੜਿਆ?
ਮੈਂ ਦੁਨੀਆ ਪੜ੍ਹੀ ਆ, ਬਸ ਰਹਿਣ ਦਿਆ ਕਰੋ, ਭੋਰ ਹੋਣਾ ਕਰੋ ਬਸ।
ਠੀਕ ਆ, ਅਸੀਂ ਨਹੀਂ।
Thank you.
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।